ਰੋਟੀ, ਕੱਪੜਾ, ਨੌਕਰੀ ਤੇ ਮਕਾਨ ਤੋਂ ਇਲਾਵਾ ਇਨਸਾਨ ਨੂੰ ਜ਼ਿੰਦਗੀ ਜਿਉਣ ਲਈ ਇੱਕ ਹੋਰ ਬਹੁਤ ਵੱਡੀ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਹੈ ਇੱਜ਼ਤ ਤੇ ਸਨਮਾਨ। ਜਦੋਂ ਬਾਕੀ ਸਭ ਕੁਝ ਹੋਵੇ ਤੇ ਇੱਜ਼ਤ ਹੀ ਕੋਲ ਨਾ ਹੋਵੇ ਤਾਂ ਇਨਸਾਨ ਦਿਮਾਗੀ ਤੌਰ ਤੇ ਸੋਚਣਾ ਬੰਦ ਕਰ ਦਿੰਦਾ ਹੈ ਅਤੇ ਗਲਤ ਕਦਮ ਚੁੱਕ ਲੈਂਦਾ ਹੈ। ਅਜਿਹਾ ਹੀ ਵਾਕਿਆ ਅੰਮ੍ਰਿਤਸਰ ਦੀ 43 ਸਾਲਾ ਕਵਿਤਾ ਨਾਮ ਦੀ ਮਹਿਲਾ ਨਾਲ ਬੀਤਿਆ। ਕਵਿਤਾ ਅੰਮ੍ਰਿਤਸਰ ਵਿਖੇ ਰਾਮਬਾਗ ਚਰਚ ਵਿੱਚ ਕੈਸ਼ੀਅਰ ਦੀ ਨੌਕਰੀ ਕਰਦੀ ਸੀ ਤੇ ਉੱਥੇ ਉਸ ਨੂੰ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਕਵਿਤਾ ਨੇ ਆਪਣੇ ਘਰ ਆ ਕੇ ਪੱਖੇ ਨਾਲ ਲਮਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਕਵਿਤਾ ਨੇ ਮਰਨ ਤੋਂ ਪਹਿਲਾਂ ਆਪਣੇ ਪੁੱਤਰ ਮੋਹਿਤ ਦੇ ਨਾਮ ਇੱਕ suicide ਨੋਟ ਲਿਖਿਆ, ਜਿਸ ਵਿੱਚ ਕਵਿਤਾ ਨੇ ਲਵੀਨਾ ਨਾਮ ਦੀ ਔਰਤ ਨੂੰ ਆਪਣੀ ਮੌਤ ਦਾ ਕਾਰਨ ਦੱਸਿਆ।
ਜਦੋਂ ਮੇਰੇ ਕੱਲ੍ਹ ਜਦੋਂ ਮੈਂ ਘਰ ਗਿਆ ਤੇ ਮੇਰੀ ਮੰਮਾ ਨੇ suicide ਕੀਤਾ ਹੋਇਆ ਸੀ ਤੇ ਮਤਲਬ ਜੋ suicide ਨੋਟ ਆ, ਉਹਦੇ ਵਿੱਚ ਉਹਨਾਂ ਨੇ ਮੁੱਖ ਕਾਰਨ ਮਤਲਬ ਲਵੀਨਾ ਦਾ ਦੱਸਿਆ ਕਿ ਉਹ ਇੱਦਾਂ ਇੱਦਾਂ ਉਹਨਾਂ ਨੇ ਮੈਨੂੰ ਗੱਲ ਕਹੀ, ਜਿਸ ਕਰਕੇ ਮੈਂ ਇੱਦਾਂ suicide ਕੀਤਾ।
ਕੀ ਗੱਲ ਕਹੀ ਸੀ ਉਹਨਾਂ ਨੇ?
ਮਤਲਬ ਲਵੀਨਾ ਜੋ ਹੈ, ਉਹ ਸਾਡੇ ਚਰਚ ਦੇ ਭਾਈ ਸਾਹਿਬ ਦੀ ਵਾਈਫ ਆ। ਉਹਨਾਂ ਨੂੰ ਅਸੀਂ ਕਾਫੀ ਟਾਈਮ ਤੋਂ ਜਾਣਦੇ ਹਾਂ ਤੇ ਮਤਲਬ ਆਹ ਰਾਮਬਾਗ ਚਰਚ ਸਾਡਾ ਕ੍ਰਾਈਸਟ ਚਰਚ ਵਾਲਾ ਹੈਗਾ, ਉੱਥੇ ਉਹ ਆਉਂਦੇ, 7 ਸਾਲ ਹੋ ਗਏ ਉਹ ਇੱਥੇ ਆਏ ਨੂੰ। ਤੇ ਸ਼ੁਰੂ ਸ਼ੁਰੂ 'ਚ ਸਾਡੀ ਉਹਨਾਂ ਨਾਲ ਬਣਦੀ ਹੁੰਦੀ ਸੀ, ਬਾਅਦ 'ਚ ਪਤਾ ਨਹੀਂ ਇੱਦਾਂ ਦਾ ਕੀ ਹੋਇਆ ਕਿ ਉਹ ਮੰਮੀ ਨੂੰ ਨਹੀਂ ਪਸੰਦ ਕਰਦੇ ਹੁੰਦੇ ਸੀ। ਤੇ ਮਤਲਬ ਮੰਮੀ ਮੇਰੀ ਦੀ ਆਦਤ ਸੀ ਵੱਧ ਤੋਂ ਵੱਧ ਸੇਵਾ ਕਰਨਾ, ਅੱਗੇ ਵੱਧ ਕੇ ਕੰਮ ਕਰਨਾ, ਤੇ ਉਹ ਪਸੰਦ ਨਹੀਂ ਕਰਦੇ ਸੀ, ਮਿਹਣੇ ਮਾਰਦੇ ਸੀ, ਮਤਲਬ ਚੀਪ ਲੈਂਗੁਏਜ ਯੂਜ਼ ਕਰਦੇ ਸੀ ਤੇ ਮਤਲਬ ਟੌਂਟ ਮਾਰਦੇ ਹੁੰਦੇ ਸੀ। ਤੇ ਇੱਕ ਵਾਰੀ ਮੰਮਾ ਨੇ ਮੈਨੂੰ ਦੱਸਿਆ ਕਿ ਇੱਕ ਵਾਰੀ ਨਾ ਮੇਰੀ ਮੰਮਾ ਨੇ ਵਾਲ ਆਪਣੇ ਰੀਬੌਂਡ ਕਰਵਾਏ ਤੇ ਮੰਮਾ ਕਹਿੰਦੇ ਕਿ ਇਹ ਵੇਖੋ, ਮਤਲਬ ਉਹਨਾਂ ਨੇ ਟੌਂਟ ਮਾਰਿਆ ਕਿ ਵੇਖੋ ਮੁੰਡਾ ਐਡਾ ਜਵਾਨ ਆ ਤੇ ਇਹਨੂੰ ਵਾਲ ਸਿੱਧੇ ਕਰਾਉਣ ਦੀ ਪਈ ਹੈ, ਮਤਲਬ ਇੱਦਾਂ ਦੇ ਮਤਲਬ ਚੀਪ ਹਰਕਤਾਂ ਵਾਲੇ ਟੌਂਟ।
ਪ੍ਰੈਸ ਨੋਟ ਕੋਈ ਮਿਲਿਆ?
ਹਾਂ, ਕਿਉਂਕਿ ਜਦੋਂ ਅਸੀਂ ਸਵੇਰੇ ਫੋਨ ਸਾਰੇ ਕਰ ਰਹੇ, ਮੇਰੀ ਮੰਮਾ ਨੇ ਫੋਨ ਨਹੀਂ ਚੱਕਿਆ ਤੇ ਸਾਡੇ ਭਾਈ ਸਾਹਿਬ ਘਰ ਗਏ, ਮਤਲਬ ਕੁਛ ਸਮਾਨ ਲੈਣਾ ਸੀ ਘਰੋਂ, ਤੇ ਉਹ ਬੂਹਾ ਖੜਕਾ ਕੇ ਜਿਹੜੇ ਛੋਟੇ ਭਾਈ ਸਾਹਿਬ ਆ, ਉਹ ਵਾਪਸ ਆ ਗਏ ਕਿ ਮੋਹਿਤ, ਮੰਮੀ ਨੇ ਬੂਹਾ ਨਹੀਂ ਖੋਲ੍ਹਿਆ। ਤੇ ਜਦ ਮੈਂ ਦੁਬਾਰਾ ਗਿਆ ਤੇ ਮੇਰੇ ਕੋਲ ਚਾਬੀ ਸੀ, ਬੂਹਾ ਖੋਲ੍ਹਿਆ, ਮੈਂ ਘਰ ਦੇ ਅੰਦਰ ਗਿਆ ਤੇ ਸਾਡੇ ਲੈਫਟ ਤੇ ਰਾਈਟ ਦੋ ਕਮਰੇ ਆ। ਪਹਿਲਾਂ ਮੈਂ ਰਾਈਟ ਸਾਈਡ 'ਤੇ ਗਿਆ ਤੇ ਮੰਮੀ ਮੇਰੇ ਬੈੱਡ 'ਤੇ ਨਹੀਂ ਲੇਟੇ ਹੋਏ ਸੀ ਤੇ ਮੈਂ ਕਿਹਾ ਸ਼ਾਇਦ ਰਾਈਟ ਵਾਲੇ ਕਮਰੇ ਥੱਲੇ ਨਾ ਸਾਈਡ ਹੋ ਕੇ ਕਿਤੇ ਬੈਠੇ ਹੋਣ, ਤੇ ਉੱਥੇ ਵੀ ਨਹੀਂ ਉਹ ਹੈਗੇ। ਤੇ ਵਾਪਸ ਜਦੋਂ ਮੈਂ ਉਨੀ ਦੇਰ ਨੂੰ ਨਾ ਸਾਡੇ ਸਟੂਲ ਸੀ ਉੱਤੇ ਕੀ ਕਹਿੰਦੇ suicide ਨੋਟ, ਮਤਲਬ ਡਾਇਰੀ ਪਈ ਸੀ, ਉਹਦੇ 'ਚ ਉਹਨਾਂ ਨੇ ਲਿਖਿਆ suicide ਨੋਟ ਆਪਣਾ। ਤੇ ਉਨੀ ਦੇਰ ਨੂੰ ਮੈਂ ਪੜ੍ਹ ਰਿਹਾ ਸੀ ਤੇ ਮੈਂ ਪੜ੍ਹਦੇ ਪੜ੍ਹਦੇ ਬਾਹਰ ਬੂਹੇ ਦੇ ਕੋਲ ਆ ਗਿਆ ਤੇ ਉਹ ਬੂਹਾ ਖੜਕਾਇਆ ਤੇ ਭਾਈ ਸਮਿਥ ਆ ਗਏ ਤੇ ਉਹ ਵੀ ਅੰਦਰ ਆ ਗਏ। ਤੇ ਮੈਂ ਅੰਦਰ ਵਾਲੇ ਰੂਮ ਲੈਫਟ ਸਾਈਡ 'ਤੇ ਦੇਖਣ ਚੱਲ ਗਿਆ, ਮੈਂ ਕਿਤੇ ਉੱਥੇ ਤੇ ਨਹੀਂ ਮੰਮੀ। ਤੇ ਉਨੀ ਦੇਰ ਨੂੰ ਉਹਨਾਂ ਨੇ ਦੇਖਿਆ ਕਿ ਜਿਹੜਾ ਸਾਡਾ ਬਾਹਰ ਗੈਸਟ ਰੂਮ ਆ, ਉਹਦੇ ਉੱਤੇ ਮੰਮੀ ਨੇ ਮਤਲਬ suicide ਕੀਤਾ ਆਪਣੇ ਆਪ ਨੂੰ, ਮਤਲਬ ਫਾਂਸੀ ਲਗਾ ਲਈ ਹੋਈ ਸੀ।
ਕਿੱਥੇ, ਪੱਖੇ ਨਾਲ ਲਿਆ?
ਹਾਂਜੀ, ਪੰਖੇ ਨਾਲ ਫਾਂਸੀ ਲਗਾ ਲਈ ਸੀ।
ਇਸ ਘਟਨਾ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਤਾਂ ਉਹਨਾਂ ਨੇ ਮਾਮਲੇ ਦੀ ਤਫਤੀਸ਼ ਦੀ ਗੱਲ ਆਖੀ।
ਸਾਡੇ ਪਾਸ ਜਿਹੜਾ ਮੋਹਿਤ ਸਨ ਆਫ ਸ਼ਾਮ ਲਾਲ ਵਾਸੀ ਸੁਲਤਾਨਵਿੰਡ ਰੋਡ ਨੇ ਇਤਲਾਹ ਦਿੱਤੀ ਕਿ ਉਸ ਦੀ ਮਾਤਾ ਕਵਿਤਾ ਨੇ ਇਹ suicide ਕਰ ਲਿਆ ਆ ਫਾਹਾ ਲੈ ਕੇ, ਤੇ ਇੱਕ ਉੱਥੋਂ ਦਾ suicide ਨੋਟ ਮਿਲਿਆ, ਜਿਸ ਵਿੱਚ ਉਹਨੇ ਆਪਣੇ ਕੁਲੀਗ charch ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀਗੇ, ਕੋਈ ਲਵੀਨਾ ਨਾਂ ਦੀ ਮੈਡਮ, ਉਹਦੇ ਤੇ ਤੰਗ ਪਰੇਸ਼ਾਨ ਕਰਨ ਦਾ ਇੱਕ ਜਿਹੜਾ ਦੋਸ਼ ਲਾਇਆ ਸੀਗਾ। ਤੇ ਅਸੀਂ ਮੋਹਿਤ ਦੇ ਬਿਆਨ ਤੇ ਮੁਕੱਦਮਾ ਨੰਬਰ 70 ਅਧੀਨ ਧਾਰਾ 306 IPC ਥਾਣਾ ਬੀ ਡਿਵੀਜ਼ਨ ਦਰਜ ਕੀਤਾ ਤੇ ਮੁਕੱਦਮੇ ਦੀ ਤਫਤੀਸ਼ ਕੀਤੀ ਜਾ ਰਹੀ ਆ। ਤਫਤੀਸ਼ ਦੌਰਾਨ ਜੋ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਮਹਿਲਾ ਲਈ ਲਾਜ ਇੱਕ ਅਣਮੁੱਲਾ ਗਹਿਣਾ ਹੁੰਦੀ ਹੈ ਤੇ ਜਦੋਂ ਕੋਈ ਵੀ ਇਨਸਾਨ ਮਹਿਲਾ ਦੇ ਚਰਿੱਤਰ ਤੇ ਉਂਗਲ ਚੁੱਕਦਾ ਹੈ ਤਾਂ ਔਰਤ ਲਈ ਜ਼ਿੰਦਗੀ ਨਰਕ ਬਣ ਜਾਂਦੀ ਹੈ ਤੇ ਜਿਸ ਦੇ ਨਤੀਜੇ ਅਕਸਰ ਹੀ ਗੰਭੀਰ ਨਿਕਲਦੇ ਨੇ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।